ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅਸੀਂ ਠੀਕ ਠਾਕ ਆ, ਤੁਸੀਂ ਸਭ ਠੀਕ ਠਾਕ ਹੋਗੇ? ਹਾਂਜੀ, ਤੇ ਅੱਜ ਸਵੇਰ ਸਵੇਰ ਹੀ ਸਭ ਤੋਂ ਪਹਿਲਾਂ ਖੁਸ਼ੂ ਦੀ ਡਿਮਾਂਡ ਹੈ ਜਿਹੜੀ ਪੂਰੀ ਹੋਣ ਲੱਗੀ ਹੈ। ਮੈਂ ਕਿਹਾ ਬਾਕੀ ਵੇਸਣ ਬਾਅਦ ਚ ਬਣਾਵਾਂਗੇ, ਵੇਸਣ ਮੰਗ ਰਿਹਾ ਸੀ ਖੁਸ਼। ਇੱਧਰ ਇੱਕ ਸਾਈਡ ਤੇ ਮੈਂ ਚਾਹਣੀ ਜਿਹੜੀ ਉਹ ਬਣਾ ਰਹੀ ਆ। ਹਾਂਜੀ, ਤੁਸੀਂ ਦੇਖ ਸਕਦੇ ਹੋ ਚਾਹਣੀ ਜਿਹੜੀ ਉਹ ਰਿੱਝ ਰਹੀ ਹੈ। ਹਾਂਜੀ, ਤੇ ਇੱਧਰ ਮੇਰਾ ਜਿਹੜਾ ਘਿਓ ਹੈ ਉਹ ਗਰਮ ਹੋ ਗਿਆ ਹੈ। ਹਾਂਜੀ, ਘਿਓ ਪਾਤਾ ਸੀ ਆਪਾਂ, ਗਰਮ ਹੋ ਗਿਆ ਏ। ਹਾਂਜੀ, ਤੇ ਓਨੇ ਚਿਰ ਨੂੰ ਸਿਮਰਨ ਵੀ ਉੱਠ ਗਈ। ਹੈਲੋ ਸਿਮਰਨ, ਤੁਸੀਂ ਵੀ ਉੱਠ ਗਏ ਜੇ? ਠੰਡ ਲੱਗਦੀ? ਤੇ ਖੁਸ਼ ਵੀ ਉੱਠ ਕੇ ਆ ਗਿਆ। ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਤੈਨੂੰ ਅੱਜ ਸਰਪ੍ਰਾਈਜ਼ ਦੇਣ ਲੱਗੀ ਆ, ਕਿਉਂਕਿ ਸਵੇਰ ਸਵੇਰ ਤੂੰ ਵੇਸਣ ਕੱਲ੍ਹ ਦਾ ਮੰਗ ਰਿਹਾ ਸੀ ਤੇ ਮੇਰੇ ਕੋਲੇ ਟਾਈਮ ਨਹੀਂ ਸੀ ਹੈਗਾ, ਤੇ ਇਸ ਲਈ ਮੈਂ ਸਵੇਰ ਸਵੇਰ ਜਿਹੜਾ ਇਹ ਵੇਸਣ ਤਿਆਰ ਕਰਨ ਲੱਗੀ ਆ। ਹਾਂਜੀ, ਤੇ ਤੁਸੀਂ ਬਲੌਗ ਨਾਲ ਐਂਡ ਤੀਕਰ ਜੁੜੇ ਰਹਿਣਾ। ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ। ਹਾਂਜੀ, ਚਾਹਣੀ ਆਪਣੀ ਬਿਲਕੁਲ ਬਣ ਚੱਲੀ ਹੈ। ਇੱਕ ਵਾਰ ਮੈਂ ਥੋੜ੍ਹਾ ਬਣਾਵਾਂਗੀ। ਚਾਹਣੀ ਇੱਕ ਤਾਰ ਦੀ ਆਪਾਂ ਬਣਾਉਣੀ ਹੈ। ਜਦੋਂ ਇੱਕ ਤਾਰ ਦੀ ਚਾਹਣੀ ਬਣ ਜੇਗੀ, ਫਿਰ ਆਪਾਂ ਜਿਹੜਾ ਇਹ ਵੇਸਣ, ਹੁਣ ਮੈਂ ਉਧਰਲੀ ਸਾਈਡ ਤੇ ਮੇਰਾ ਜਿਹੜਾ ਘਿਓ ਬਿਲਕੁਲ ਗਰਮ ਹੋ ਗਿਆ ਏ, ਪਿਘਲ ਗਿਆ ਏ, ਮੈਂ ਵੇਸਣ ਪਾ ਦਿੰਦੀ ਹਾਂ ਵਿੱਚ। ਪਾਉਣ ਲੱਗੀ, ਜਿੰਨਾ ਵੀ ਵੇਸਣ ਪੈ ਜਾਏਗਾ ਉਨਾ ਪਾ ਦਾਂਗੇ, ਬਾਕੀ ਰਹਿਣ ਦਾਂਗੇ, ਜਿੰਨਾ ਘਿਓ ਦੇ ਵਿੱਚ ਪੈ ਜਾਏਗਾ। ਹਾਂਜੀ, ਇਸ ਹਿਸਾਬ ਨਾਲ ਹੀ ਤੁਸੀਂ ਪਾਉਣਾ। ਕਈ ਲੋਕੀ ਪਹਿਲਾਂ ਕੱਲਾ ਵੇਸਣ ਭੁੰਨਦੇ ਆ, ਉਹ ਥੋੜ੍ਹਾ ਔਖਾ ਹੋ ਜਾਂਦਾ ਭੁੰਨਣਾ, ਤੇ ਸੌਖੇ ਤਰੀਕੇ ਨਾਲ ਆਪਾਂ ਬਣਾਉਣ ਲੱਗੇ ਆ। ਹਾਂਜੀ, ਆਵੇ ਆਪਾਂ ਉਸ ਹਿਸਾਬ ਨਾਲ ਵੇਸਣ ਪਾਉਣਾ ਜਿੰਨਾ ਕਿ ਆਪਣਾ ਜਿਹੜਾ ਵੇਸਣ ਆ ਘਿਓ ਦੇ ਵਿੱਚ ਰੀਝਣਾ ਐ ਪਿਘਲ ਜੇ ਪੂਰਾ। ਜ਼ਿਆਦਾ ਨਹੀਂ ਆਪਾਂ ਪਾਉਣਾ ਵੇਸਣ। ਇਹ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਨਾ ਬਹੁਤਾ ਸੁੱਕਾ ਕਰਨਾ ਹੈ ਤੇ ਨਾ ਜ਼ਿਆਦਾ ਪਤਲਾ ਹੀ ਹੋਣਾ ਚਾਹੀਦਾ। ਹਿਸਾਬ ਜਿਹੇ ਨਾਲ ਰਸ ਮਿਸਾ ਜਿਹਾ, ਜਿਹਦੇ ਵਿੱਚ ਘਿਓ ਹੈ ਰਲ ਜੇ ਜਾਵੇ, ਬਸ ਢੇਲੀ ਨਾ ਬਣੇ, ਕਹਿਣ ਦਾ ਮਤਲਬ ਸੁੱਕ ਭਰੂਰਾ ਜਿਹਾ ਨਾ ਹੋਵੇ। ਸੁਬਾਹ ਸੁਬਾਹ ਮੈਂ ਥੋੜ੍ਹਾ ਬਣਾ ਦਿੰਦੀ ਹਾਂ ਇੱਕ ਵਾਰ, ਕਿਉਂਕਿ ਇਹ ਕਾਫੀ ਕੁਛ ਖਾ ਕੇ ਆਏ ਆ, ਨਾਨਕੇ ਵੀ ਗਏ ਹੋਏ। ਪਹਿਲਾਂ ਮੈਂ ਸਭ ਤੋਂ ਪਹਿਲਾਂ ਇਹਨਾਂ ਨੂੰ ਪੰਜੀਰੀ ਬਣਾ ਕੇ ਦਿੱਤੀ ਸੀ, ਛੋਲਿਆਂ ਦੀ ਪੰਜੀਰੀ। ਬਾਅਦ 'ਚ ਲੱਡੂ ਲੁੱਡੂ ਖਾਧੇ ਇਹਨਾਂ ਨੇ। ਹੁਣ ਮੈਂ ਕਿਹਾ ਇੱਕ ਵਾਰ ਥੋੜ੍ਹਾ ਜਿਹਾ ਜ਼ਿਆਦਾ ਜਿੱਦ ਕਰ ਰਿਹਾ ਸੀ। ਅੱਗੇ ਮੈਂ ਵੇਸਣ ਦਾ ਬਲੌਗ ਜਿਹੜਾ ਪਾਇਆ ਹੋਇਆ, ਪਹਿਲਾਂ ਵੀ ਵੇਸਣ ਬਣਾਇਆ ਸੀ ਆਪਾਂ।
ਥੋੜਾ ਹੋਰ ਪੈ ਜੇ, ਬਸ ਇੰਨਾ ਹੀ ਵੇਸਣ ਪਾਉਣਾ ਆਪਾਂ, ਜ਼ਿਆਦਾ ਨਹੀਂ ਪਾਉਣਾ, ਬਾਕੀ ਰੱਖ ਲਈਏ। ਤੇ ਚਾਹਣੀ ਜਿਹੜੀ ਉਹ ਆਪਣੀ ਪਿਘਲ ਗਈ ਬਿਲਕੁਲ, ਤੁਹਾਨੂੰ ਦਿਖਾਈ ਪਹਿਲਾਂ ਵੀ। ਤੇ ਹੁਣ ਬਸ ਇਹਨੂੰ ਜਦੋਂ ਸਮੈਲ ਆਉਣ ਲੱਗ ਪਈ, ਓਨਾ ਤੀਕਰ ਆਪਾਂ ਭੁੰਨੇ ਜਾਵਾਂਗੇ। ਜਦੋਂ ਐ ਬਰਾਊਨ, ਥੋੜੀ ਜਿਹੀ ਗੜਬੜ ਹੋ ਗਈ, ਭੁੱਲੇ ਜਾਵਾਂ, ਓਨਾ ਤੀਕਰ ਆਪਾਂ ਭੁੰਨੀ ਜਾਵਾਂਗੇ ਇਹਨੂੰ ਰੀਝ ਨਾਲ। ਹਾਂਜੀ, ਤੇ ਜਦੋਂ ਬਰਾਊਨ ਹੋ ਜਾਏਗਾ, ਸਮੈਲ ਆ ਜਾਏਗੀ, ਫਿਰ ਆਪਾਂ ਜਿਹੜਾ ਇਹਦੇ ਵਿੱਚ ਬਣੀ ਹੋਈ ਚਾਹਣੀ ਜਿਹੜੀ ਉਹ ਪਾ ਦਾਂਗੇ। ਤੇ ਵੇਸਣ ਤਿਆਰ ਹੈ। ਤੇ ਜਿਹੜੇ 'ਚ ਆਪਾਂ ਚਾਹਣੀ ਬਣਾਈ ਹੈ, ਉਹ 'ਚ ਹੀ ਮੈਂ ਨਾਲ ਹੀ ਚਾਹ ਤਿਆਰ ਕਰ ਦਿੰਦੀ ਹੈ। ਤੇ ਖੁਸ਼ ਫਿਰ, ਪੂਰਾ ਖੁਸ਼ ਹੈ, ਸੁਬਾਹ ਸੁਬਾਹ ਹੀ ਮਿਲ ਗਿਆ ਵੇਸਣ ਤਿਆਰ। ਸਿਮਰਨ ਤੇ ਜ਼ਿਆਦਾ ਖੁਸ਼ ਲੱਗ ਰਹੀ ਹੈ, ਖੁਸ਼ ਥੋੜਾ ਘੱਟ। ਸਿਮਰਨ, ਸਮਾਈਲ ਕਰੋ ਉਧਰ ਨੂੰ ਹੋ ਕੇ, ਉਧਰ ਨੂੰ। ਖੁਸ਼ ਜੇ? ਬਾਏ ਬਾਏ ਕਰ ਦੋ, ਬਾਏ ਬਾਏ।
Bye bye.
ਹਾਏ। ਹਾਂਜੀ, ਤੁਸੀਂ ਦੇਖ ਸਕਦੇ ਹੋ ਵੇਸਣ ਆਪਣਾ ਬਿਲਕੁਲ ਬਰਾਊਨ ਹੋ ਗਿਆ ਹੈ, ਭੁੱਜ ਗਿਆ ਰੀਝ ਨਾਲ। ਤੇ ਥੋੜਾ ਜਿਹਾ ਇੱਕ ਸਾਈਡ ਤੇ ਮੈਂ ਇੱਕ ਚੁਟਕੀ ਮਾਸਾ ਕੁ ਜਿੰਨਾ ਹੀ ਆਵੇ ਮੈਂ ਥੋੜਾ ਜਿਹਾ ਰੰਗ ਜਿਹੜਾ ਜਰਦੇ ਵਾਲਾ ਇਹ ਘੋਲਿਆ ਹੋਇਆ ਹੈ, ਇਹ ਮੈਂ ਚਾਹਣੀ ਦੇ ਨਾਲ ਹੀ ਪਾ ਦਾਂਗੀ ਬਸ। ਹੁਣ ਇੱਕ ਮਿੰਟ, ਹੁਣ ਆਪਾਂ ਚਾਹਣੀ ਜਿਹੜੀ ਉਹ ਪਾ ਦਾਂਗੇ। ਇਹ ਫੁੱਲਣਾ ਵੀ ਹੁੰਦਾ ਹੈ। ਹਾਂਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲੀ ਜਾਵਾਂਗੇ, ਗੰਢ ਨਾ ਵੱਜੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਵੇਸਣ ਆਪਣਾ ਬਿਲਕੁਲ ਹੁਣ ਉਦੋਂ ਤੀਕਰ ਆਪਾਂ ਘੋਲੀ ਜਾਵਾਂਗੇ, ਥੋੜਾ ਜਿਹਾ ਸਖਤ ਨਹੀਂ ਹੋ ਜਾਂਦਾ, ਫਿਰ ਆਪਾਂ ਇਹਨੂੰ ਇੱਕ ਥਾਲੀ 'ਚ ਜਾਂ ਪਲੇਟ 'ਚ ਕੱਢ ਦਿੰਨੇ ਆ। ਦਸ ਕੁ ਮਿੰਟ ਲਈ ਫਰਿੱਜ 'ਚ ਰੱਖ ਦਾਂਗੇ। ਫਿਰ ਤੁਸੀਂ ਇਹਦੇ ਪੀਸ ਵੀ ਬਣਾ ਸਕਦੇ ਹੋ, ਲੱਡੂ ਚਾਹੋ ਤਾਂ ਲੱਡੂ ਬਣਾ ਸਕਦੇ ਹੋ, ਜੋ ਵੀ ਤੁਸੀਂ ਚਾਹੋ ਉਹ ਬਣਾ ਸਕਦੇ ਹੋ। ਇਸ ਤਰੀਕੇ ਨਾਲ ਜਿਹੜਾ ਸਿੰਪਲ ਹੈ, ਬੱਚਿਆਂ ਨੂੰ ਆਪਾਂ ਖੁਸ਼ ਕਰ ਸਕਦੇ ਹਾਂ। ਜੇ ਜ਼ਿਆਦਾ ਨਹੀਂ ਬਣਾਉਣਾ ਤੇ ਥੋੜਾ ਹੀ ਬਣਾ ਕੇ ਇੱਕ ਵਾਰ। ਕਲਰ ਵੇਖੋ ਕਿੱਡਾ ਸੋਹਣਾ ਆਇਆ ਹੈ। ਤੇ ਬਾਜ਼ਾਰ ਵੀ ਆਪਾਂ ਜਿਹੜਾ ਖਾਂਦੇ ਆ, ਉਹ ਪਤਾ ਨਹੀਂ ਕਿਸ ਤਰ੍ਹਾਂ ਬਣਿਆ ਹੁੰਦਾ। ਇੱਦਾਂ ਸ਼ੁੱਧ ਤੇ ਫਰੈਸ਼ ਜਿਹੜਾ ਆਪਾਂ ਬਣਾ ਲਿਆ ਮਿੰਟੋ ਮਿੰਟ ਸਵੇਰੇ ਸਵੇਰੇ। ਹੁਣ ਮੈਂ ਚਾਹ ਬਣਾ ਲਾਂ ਇੱਕ ਸਾਈਡ ਤੇ। ਹਾਂਜੀ ਜੀ, ਥਾਲੀ 'ਚ ਆਪਾਂ ਇਸ ਤਰੀਕੇ ਨਾਲ ਥੋੜਾ ਜਿਹਾ ਰਿਫਾਇੰਡ ਵਗੈਰਾ ਕੁਛ ਵੀ ਲਾ ਸਕਦੇ ਹਾਂ, ਘਿਓ ਜਾਂ ਤੁਸੀਂ ਚਾਹੋ ਤਾਂ ਰਿਫਾਇੰਡ। ਹਾਂਜੀ, ਤੇ ਆਪਾਂ ਇਹ ਚੰਗੀ ਤਰ੍ਹਾਂ ਇਹਨੂੰ ਲਾ ਲੈਣਾ ਇਹਦੇ ਵਿੱਚ। ਹਾਂਜੀ, ਤੇ ਹੁਣ ਆਪਾਂ ਜਿਹੜਾ ਵੇਸਣ ਇਹ ਥਾਲੀ 'ਚ ਕੱਢ ਦਾਂਗੇ। ਬਾਅਦ 'ਚ ਇਹਨੂੰ ਠੰਡਾ ਕਰਕੇ ਤੇ ਆਪਾਂ ਚਾਹੇ ਤੇ ਟੁਕੜੀਆਂ ਬਣਾ ਸਕਦੇ ਹਾਂ, ਚਾਹੇ ਇੱਦਾਂ ਹੀ ਖਾ ਸਕਦੇ ਹਾਂ ਜਿਸ ਤਰੀਕੇ ਨਾਲ। ਦੇਖੋ, ਐ ਕੜਾਹੀ ਦੇ ਨਾਲ ਨਹੀਂ ਲੱਗਣਾ ਚਾਹੀਦਾ ਬਿਲਕੁਲ ਵੀ।
ਹਾਂਜੀ, ਬਣ ਕੇ ਰੈਡੀ ਹੈ। ਵੇਸਣ ਆਪਣਾ ਬਿਲਕੁਲ ਰੈਡੀ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਜੋ ਮਰਜ਼ੀ ਤੁਸੀਂ ਇਹਦੇ ਉੱਤੇ ਸਜਾਵਟ ਕਰ ਸਕਦੇ ਹੋ, ਚਾਹੇ ਗਿਰੀਆਂ। ਹਾਂਜੀ, ਤੁਸੀਂ ਇਹਦੇ ਇਹਦੇ ਉੱਪਰ ਜੋ ਮਰਜ਼ੀ ਸਜਾਵਟ ਕਰ ਸਕਦੇ ਹੋ। ਆਪਾਂ ਹੁਣ ਇਹਨੂੰ ਫਰਿੱਜ 'ਚ ਠੰਡਾ ਰੱਖਦੇ ਲੱਗੇ ਆ ਤੇ ਆਪਾਂ ਵੀ ਮਗਰੋਂ ਇਹਦੇ ਉੱਪਰ ਸਜਾਵਟ ਕਰਾਂਗੇ। ਹੁਣ ਥੋੜਾ ਮਿੰਟ ਠੰਡਾ ਰੱਖ ਦਈਏ। ਹਾਂਜੀ, ਤੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ। Okay, bye, Tata.